ਦੀ ਵੀ ਕਿ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਢਾਲੇ ਵੱਲੋਂ ਖੇਤਰ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਅਤੇ ਲੋਕਾਂ ਦਾ ਹਾਲਚਾਲ ਜਾਣਿਆ ਜਾਂਦਾ ਹੈ ਇਸ ਮੌਕੇ ਤੇ ਪ੍ਰਧਾਨ ਧਾਮੀ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਅਜਾ ਉਹਨਾਂ ਦੀਆਂ ਮੁਸ਼ਕਲਾਂ ਸੁਣਿਆ ਤੇ ਹਰ ਸੰਭਵ ਮਦਦ ਦਾ ਭਰੋਸਾ ਵੀ ਦਿਵਾਇਆ ਉਹਨਾਂ ਨੇ ਕਿਹਾ ਕਿ ਇਹ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਇਸ ਸੰਕਟ ਦੀ ਘੜੀ ਤੇ ਵਿੱਚ ਮੋਢੇ ਨਾਲ ਮੋਢਾ ਲਗਾ ਕੇ ਖੜੀਏ ਅਤੇ ਇਹ ਪਰਬਾਹਿਤ ਪਰਿਵਾਰਾਂ ਨੂੰ ਹਰ ਸੰਭਵ ਮਦਦ ਵੀ ਪ੍ਰਦਾਨ ਕੀਤੀ ਜਾਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਕਾਫੀ ਦਿਨਾਂ ਤੋਂ ਮੀਂਹ ਦੀ ਮਾਰ ਹੇਠ ਇੱਕ ਕੁਦਰਤੀ ਪਰਗਰੋਹੀ ਜਿਹੜੀ ਆ ਇਹ ਪੰਜਾਬ ਚ ਚੱਲ ਰਹੀ ਆ ਜਿਹਦਾ ਸਭ ਤੋਂ ਵੱਡਾ ਅਸਰ ਢੇਰਾ ਬਾਬਾ ਨਾਨਕ ਰਮਦਾਸ ਦਾ ਏਰੀਆ ਜਨਾਲੇ ਦਾ ਏਰੀਆ ਤੇ ਸਭ ਤੋਂ ਵੱਡਾ ਆ ਜਿਹੜਾ ਸੁਲਤਾਨਪੁਰ ਦਾ ਏਰੀਆ ਇਹਦੇ ਵਿੱਚ ਇਹਦੀ ਮਾਰ ਪਈ ਆ ਅੱਗੇ ਪਿਛਲੀ ਵਾਰੀ ਵੀ ਜਦੋਂ ਹੜ੍ਹ ਆਇਆ ਉਦੋਂ ਵੀ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਸੀ ਤੇ ਤਦ ਵੀ ਤੇ ਹੁਣ ਵੀ ਜਦੋਂ ਇਹ ਹੜ੍ਹ ਆਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਫਰਜ਼ਾਂ ਦੀ ਪੂਰਤੀ ਲਈ ਹਮੇਸ਼ਾ ਤਤ ਪਰ ਰਹੀ ਹੈ ਕੁਦਰਤੀ ਆਫਤਾਂ ਦੇ ਨਾਲ ਟਕਰਿਆ ਤਾਂ ਨਹੀਂ ਜਾ ਸਕਦਾ ਪਰ ਉਹਨਾਂ ਦੇ ਵਿੱਚ ਆਪਣਾ ਜਿਹੜੇ ਫੈਕਟਰੀ ਬੰਦੇ ਯੋਗਦਾਨ ਪਾਉਣ ਨੂੰ ਸੋ ਇਹ ਭਾਵੇਂ ਸਾਡਾ 10 ਦਿਨ ਤੋਂ ਲਗਾਤਾਰ ਅਭਿਆਨ ਚੱਲ ਰਿਹਾ ਤੇ ਅਸੀਂ ਇਹ ਵੀ ਯਤਨ ਕਰਦੇ ਆ ਕਿ ਲੋਕਾਂ ਦੀ ਮੰਗ ਅਨਸਾਰ ਲੋਕਾਂ ਦੀ ਕੀ ਮੰਗ ਆ ਪਈ ਬੇਲੀ ਮੰਗ ਸੀ ਲੋਕਾਂ ਦੀ ਕਿ ਸਾਨੂੰ ਪਾਣੀ ਦੀ ਜਿਹੜੀ ਆ ਇਹ ਭੇਜਿਆ ਜਾਵੇ ਸੂਕਾ ਦੁੱਧ ਭੇਜਿਆ ਜਾਵੇ ਉਤੋਂ ਇਲਾਵਾ ਚਾਰਾ ਤੇ ਨਾਲ ਡੀਜ਼ਲ ਲਈ ਉਹ ਪਾਰਟੀਆਂ ਦੇ ਦਿੱਤੀਆਂ ਜਾਣ ਤਾਂ ਕਿ ਜਿਹੜੇ ਲੋਕਾਂ ਦੇ ਟਰੈਕਟਰ ਵਗਾਰਾ ਚੱਲਦੇ ਆ ਕਿਉਂਕਿ ਜਦੋਂ ਹਰ ਚੱਲੇ ਖਤਮ ਹੋ ਜਾਂਦੇ ਤੇ ਫਿਰ ਜ਼ਮੀਨ ਵੀ ਆਵਾਦ ਕਰਨੀ ਹੁੰਦੀ ਆ ਮੇਰਾ ਕਹਿਣ ਤੋਂ ਭਾਵ ਜਿੰਨੇ ਵੀ ਲੋਕਾਂ ਦੀ ਮੰਗ ਉਹ ਮੰਗ ਦੀ ਪੂਰੀ ਤਾਂ ਨਹੀਂ ਪੂਰਤੀ ਕੀਤੀ ਜਾ ਸਕਦੀ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਆਪਣੇ ਵਸੀਲੇ ਜਿਹੜੇ ਆ ਉਹ ਸੀਮਤ ਆ ਪਰ ਫਿਰ ਵੀ ਇਹੋ ਜਿਹਾ ਸਮੇਂ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪਿੱਛੇ ਨਹੀਂ ਹਟੀ ਤੇ ਨਾ ਕਦੇ ਪਿੱਛੇ ਹਟੂਗੀ ਤੇ ਨਾ ਗੁਰੂ ਸਾਹਿਬ ਕਿਰਪਾ ਕਰਨ ਇਹ ਕਦੇ ਪਿੱਛੇ ਹਟੂਗੀ ਸ਼ੋਮਣੀ ਕਾਲੀ ਦਲ ਵੀ ਆਪਣੇ ਤੌਰ ਦੇ ਉੱਤੇ ਬਹੁਤ ਵੱਡਾ ਯੋਗਦਾਨ ਪਾ ਰਿਹਾ ਸੋ ਮੈਂ ਅੱਜ ਇੱਥੇ ਆ ਜਿਹੜੇ ਛਾਲੀਆਂ ਗੱਡੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਲੰਗਰ ਪਾਣੀ ਆਦ ਦਾ ਪ੍ਰਬੰਧ ਕਰਨ ਜਾਂਦੇ ਆ ਉਹ ਅੱਜ ਅਸੀਂ ਦੋ ਤਿੰਨਾਂ ਜਿਹੜੇ ਮੇਨ ਤੌਰ ਦੇ ਉੱਤੇ ਜਿਹੜੇ ਜ਼ਿਆਦਾ ਅਫੈਕਟਡ ਐ ਉੱਥੇ ਆਪ ਵੀ ਮੈਂ ਜਾਊਂਗਾ ਵਿਜ਼ਿਟ ਕਰੂੰਗਾ ਜਾ ਕੇ ਤੇ ਇਹ ਵੀ ਮੈਂ ਮੰਗ ਕਰਦਾ ਕਿ ਇਹ ਪੰਜਾਬ ਦੀ ਸਰਕਾਰ ਤਾਂ ਹੱਥ ਖੜੇ ਕਰ ਗਈ ਆ ਸੈਂਟਰ ਦੀ ਸਰਕਾਰ ਹੱਥ ਖੜੇ ਕਰ ਗਈ ਆ ਪਰ ਇੱਕ ਮੋਬਲਾਈਜੇਸ਼ਨ ਭਾਵੇਂ ਸ਼ੌਮਣੀ ਕਮੇਟੀ ਨੇ ਸ਼ੁਰੂ ਕੀਤੀ ਸੀ ਇਹ ਮੋਬਲਾਈਜੇਸ਼ਨ ਬਣ ਗਈ ਆ ਤੇ ਪੰਜਾਬ ਦੇ ਲੋਕ ਜਦੋਂ ਵੀ ਕੋਈ ਗੁਦਰਤੀ ਆਫਤ ਆਉਂਦੀ ਆ ਆਪ ਟਾਕਰਾ ਕਰ ਲੈਂਦੇ ਆ ਤੇ ਹੈ ਬੜਾ ਖੌਫਨਾਕ ਜਿਹਾ ਸੀਨ ਕਿਉਂਕਿ 8 8 10 10 ਫੁੱਟ ਪਾਣੀ ਫਸਲਾਂ ਦੇ ਵਿੱਚ ਪਾਣੀ ਬੱਚੇ ਵਾਂਗੂ ਫਸਲਾਂ ਜਿਮੀਦਾਰ ਪਾਲਦਾ ਆ ਪਰ ਗੁਰੂ ਚਰਨਾ ਚ ਅਰਦਾਸ ਵੀ ਕਰਦੇ ਆ ਪਵਿੱਤਰ ਸਥਾਨ ਜਿੱਥੋਂ 사ਤਗੁਰੂ ਜੀ ਨੇ ਗੁਰਸ਼ਬਦ ਪ੍ਰਗਟ ਕੀਤਾ ਸੀ ਇਹ ਹਮੇਸ਼ਾ ਹੀ ਇਸ ਸਥਾਨ ਤੋਂ ਜਦੋਂ ਵੀ ਕੋਈ ਕੁਦਰਤੀ ਆਪਤ ਸ਼ੁਰੂ ਹੁੰਦੀ ਆ ਤੇ ਪਹਿਲ ਕਦਮੀ ਕਰਦੇ ਆ ਸੋ ਅੱਜ ਮੈਂ ਇਥੇ ਚੇਚੇ ਤੌਰ ਤੇ ਪਹੁੰਚਿਆ ਸੀ ਮੇਰੇ ਸਤਿਕਾਰਯੋਗ ਮੈਂਬਰ ਜੂਨੀਅਰ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ ਮੇਰੀ ਭੈਣ ਗੌਰਪ੍ਰੀਤ ਰੋਹੀ ਸਰਦਾਰ ਜਰਨੇਲ ਜਰਨੈਲ ਸਿੰਘ ਡੋਗਰ ਵਾਲਾ ਜਿਹੜੇ ਪਹਿਲਾਂ ਹੀ ਤਤਪੁਰ ਬੂਹ ਸਾਹਿਬ ਸਰਦਾਰ ਗਰਮੀਤ ਸਿੰਘ ਬੂ ਆਪਾਂ ਫਰੋਜਪੁਰ ਦੇ ਵਿੱਚ ਪਰ ਇਹ ਵੀ ਇਸੇ ਸੁਲਤਾਨਪੁਰ ਦਾ ਹਿੱਸਾ ਆ ਸੋ ਇਹ ਸਾਰੇ ਆਪਣੇ ਤੌਰ ਤੇ ਪਹਿਲਾਂ ਵੀ ਲੱਗੇ ਹੋ ਆ ਮੈਂ ਇੱਕ ਤੁਹਾਡੇ ਨਾਲ ਥੋੜੀ ਜਿਹੀ ਹੋਰ ਗੱਲ ਸਾਂਝੀ ਕਰਨੀ ਚਾਹਨਾ ਕਿ ਇਹ ਹਰ ਇੱਕ ਬੰਦਾ ਆਪਣੀ ਦੌੜ 'ਚ ਆ ਵੀ ਮੈਂ ਬਾਅਦ ਤੋਂ ਬਾਅਦ ਆਪਣੀ ਸੇਵਾ ਕਰਾਂ ਕੱਲ ਸਾਡੇ ਦੋ ਮੈਂਬਰ ਸਰਦਾਰ ਸਰਜੀਤ ਸਿੰਘ ਭਿੱਟੇਵੰਦ ਤੇ ਸਾਡੀ ਇੱਕ ਬੀਬੀ ਆ ਲੋਪੋਕੋ ਤੋਂ ਪੀਰ ਸਿੰਘ ਲੋਪੋਕ ਦੇ ਘਰੋਂ ਉਹਨਾਂ ਦਾ ਬੇਟਾ ਰਾਣਾ ਲੋਪੋਗਈ ਉਹ ਦੋਏ ਜਨਾਲੇ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਪਿੰਡ ਇਹ ਸੜਾਂ ਦੀ ਮਾਰ ਦੇ ਵਿੱਚ ਆਇਆ ਆ ਆ ਮੈਂ ਵੀਡੀਓ ਵੀ ਮੇਰੇ ਕੋਲ ਪਈ ਆ ਉਹ ਉੱਥੇ ਇੱਕ ਹਲਕਾ ਇੰਚਾਰਜ ਆ ਬੀਬੀ ਉਹ ਬੋਟ ਲੈ ਕੇ ਆਈ ਤੇ ਉਹਨੇ ਮੈਂਬਰਾਂ ਨੇ ਕਿਹਾ ਵੀ ਅਸੀਂ ਲੰਗਰ ਪਕਾ ਕੇ ਲਿਆਏ ਆ ਤੇ ਬੀਬੀ ਸਾਨੂੰ ਇਹ ਬੋਟ ਦੇ ਦੇ ਅਸੀਂ ਉੱਥੇ ਇਹਨਾਂ ਨੂੰ ਲੰਗਰ ਪਹਚਾ ਦਈਏ ਕਹਿੰਦੀ ਨਹੀਂ ਇਹ ਬੋਰਡ ਦਾ ਬੱਚਿਆਂ ਤੇ ਬਜ਼ੁਰਗਾਂ ਨੂੰ ਕੱਢਣ ਲਈ ਆ ਉਹ ਕਹਿੰਦੇ ਕੋਈ ਨਹੀਂ ਇੰਨਾ ਕੰਮ ਕਹਿੰਦੀ ਨਹੀਂ ਤੁਸੀਂ ਲਿਜਾ ਨਹੀਂ ਸਕਦੇ ਚਲੋ ਉਹਨੇ ਟਰੈਕਟਰ ਤਿਆਰ ਕਰ ਲੈ ਜਿਸਲੇ ਟਰੈਕਟਰ ਤਿਆਰ ਕੀਤੇ ਤੇ ਕੁੱਦ ਕੇ ਮੋਹਰੇ ਆ ਗਈ ਕਹਿੰਦੀ ਮੈਂ ਟਰੈਕਟਰ ਜਾਣ ਨਹੀਂ ਦੇਣੇ ਉਹ ਕਹਿੰਦੇ ਕੀ ਗੱਲ ਕਹਿੰਦੀ ਪਾਣੀ ਡੂੰਘਾ ਜਾਤੀ ਮਾਲੀ ਤੁਹਾਡੀ ਜਾਨੀ ਨੁਕਸਾਨ ਹੋ ਜਾਊਗਾ ਉਹ ਕਹਿੰਦੇ ਨਹੀਂ ਅਸੀਂ ਹਿਸਾਬ ਲਾ ਕੇ ਆਏ ਆ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ ਪਰ ਫਿਰ ਪੁਲਿਸ ਆਦ ਲਈ ਪੁਲਿਸ ਨੇ ਉੱਥੇ ਬੜਾ ਵਿਵਾਦ ਖੜਾ ਕੀਤਾ ਫਿਰ ਸਿਆਣੇ ਬੰਦਿਆਂ ਨੇ ਵਿਚ ਪਰ ਕੇ ਕਿਹਾ ਪੀ ਯਾਰ ਲੋਕ ਤਾਂ ਬੈਠੇ ਭੁੱਖੇ ਡਿੱਕਣ ਦੇ ਇਹਨਾਂ ਦਾ ਲੰਗਰ ਤੇ ਆ ਰਿਹਾ ਆ ਵੀਡੀਓ ਮੈਨੂੰ ਭੇਜੀ ਆ ਮੈਂ ਕਹਿੰਦਾ ਯਾਰ ਕਿਹੜੀ ਦੌੜ ਤੁਸੀਂ ਪੰਜਾਬ ਦੇ ਲੋਕ ਤੁਸੀਂ ਇਨਚਾਰਜ ਹਲਕਿਆਂ ਦੇ ਆ ਜਾਂ ਤੁਸੀਂ ਐਮਐਲਏ ਤੁਹਾਡਾ ਤਾਂ ਮੋੜਲਾ ਫਰਜ਼ ਮੰਦਾ ਕਿ ਮੋਰੇ ਹੋ ਹੋ ਕੇ ਇੱਕ ਮੈਂ ਵੈਦਨਾ ਕਹਿ ਸਕਦਾ ਦੋ ਪਿੰਡਾਂ 'ਚ ਕਿਤੇ ਲੰਗਰ ਨਹੀਂ ਪਜਾਇਆ ਹੁਣ ਆ ਵੀਡੀਓ ਕਿਉਂਕਿ ਇਹ ਜਿਹੜਾ ਆਪ ਪਾਰਟੀ ਆ ਆ ਸਮਾਂ ਨਹੀਂਗਾ ਕਿਸੇ ਨੂੰ ਖੋਸਣ ਦਾ ਪਰ ਜੇ ਕਿਤੇ ਤੁਸੀਂ ਜਾਤੀ ਤੌਰ ਦੇ ਇਦਾਂ ਦੀਆਂ ਇਲਮ ਕਰੋਗੇ ਅਸੀਂ ਤਾਂ ਤੁਹਾਨੂੰ ਕਹਿੰਦੇ ਸਾਨੂੰ ਦਿਓ ਬੇੜੀਆਂ ਅਸੀਂ ਹੁਣ ਪ੍ਰਬੰਧ ਵੀ ਸ਼ੌਕਨਿੰਗ ਬਰਦਰਾਂ ਪ੍ਰਬੰਧਕ ਕਮੇਟੀ ਵੱਲੋਂ ਕਰਾਂਗੇ ਤਾਂ ਕਿ ਸਾਨੂੰ ਇਹ ਸਮੇਂ ਦੇ ਲੋਡ ਪੈਂਦੀ ਆ ਉਸ ਲਈ ਉਹ ਵਸੀਲੇ ਵਰਤ ਲਈਏ ਪਰ ਮੈਂ ਕਹਿਣਾ ਚਾਹੁੰਦਾ ਵੀ ਇਹ ਕਿਹੜੀ ਜੰਗ ਜਿੱਤਣ ਨੂੰ ਤੁਸੀਂ ਤੁਰੇ ਹੋ ਮੈਂ ਤਾਂ ਮਨੁੱਖਤਾ ਦੀ ਸੇਵਾ ਆ ਇਹ ਜੰਗ ਨਹੀਂ ਜਿੱਤੀ ਜਾਂਦੀ ਅਪਮਾਨੀ ਨਾ ਹੋਵੋ ਲੋਕ ਜਿਹੜੇ ਸੇਵਾ ਕਰਦੇ ਉਹਨਾਂ ਨੂੰ ਸੇਵਾ ਕਰਨ ਦੀਏ ਕਿਉਂਕਿ ਇਹ ਸਮਾਂ ਜਿਹੜਾ ਆ ਇਹ ਦੌੜ ਦਾ ਨਹੀਂ ਸੇਵਾ ਸਮਾਂ ਆ ਇਸ ਲਈ ਸੇਵਾ ਦਾ ਆ ਤੇ ਮੇਰਾ ਕਹਿਣ ਤੋਂ ਬਾਅਦ ਸਰਕਾਰ ਸੁੱਤੀ ਪਈ ਆ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਤੇ ਆਪਣੇ ਪੰਜਾਬ ਤੋਂ ਬਾਹਰ ਰਹਿ ਰਹੇ ਆ ਅੰਮਲੀ ਟਾਮਾ ਟਾਮਾ ਕੋ ਜਾਂਦਾ ਆ ਸੋਸ਼ਲ ਮੀਡੀਆ ਦੇ ਉੱਤੇ ਜਰੂਰ ਆਪਣਾ ਇਹ ਕਾਰਗੁਜ਼ਾਰੀ ਪਾ ਲੈਂਦੇ ਹੁਣ ਸੋਸ਼ਲ ਮੀਡੀਆ ਤੇ ਕਾਰਗੁਜ਼ਾਰੀ ਦਾ ਸਮਾਂ ਨਹੀਂ ਹੁਣ ਕੇਬਲ ਦਾ ਕੇਬਲ ਸਮਾਂ ਆ ਇਹ ਬੰਦੇ ਨੂੰ ਮੈਂ ਕਈ ਵਾਰੀ ਕਹਿੰਨ ਹੋਂ ਆਪਣੇ ਤੇ ਟਕਾ ਕੇ ਦੇਖਣਾ ਚਾਹੀਦਾ ਭਾਜੇ ਘਰ ਦੇ ਵਿੱਚ ਛੋਟੇ ਬੱਚੇ ਹੋਣ ਬਿਜਲੀ ਨਾ ਹੋਵੇ ਫਿਰ ਮਜੂਰਗ ਹੋਣ ਤੇ 8-8 ਫੁੱਟ ਪਾਣੀ ਹੋਵੇ ਤੇ ਕਿਹੜੀ ਹਾਲਤ ਦੇ ਵਿੱਚ ਫਿਰ ਬਸਦਾ ਬੰਦਾ ਇਹ ਆਪਣਾ ਸੈਸ ਕਰ ਲੈ ਜਰਾ ਰਿਅਲਾਈਜ਼ ਕਰ ਲੈਣਾ ਚਾਹੀਦਾ ਸੋ ਮੈਂ ਅੱਜ ਸਾਰਿਆਂ ਨੂੰ ਇਸ ਕਪੂਰਥਲਾ ਵਾਸੀ ਜਿੰਨੇ ਵੀ ਇਸ ਬੈਲਟ ਦੇ ਸਾਰੇ ਹੈਗੇ ਅਫੈਕਟਡ ਫਲੱਡ ਅਫੈਕਟਡ ਅਸੀਂ ਇੱਕ ਜਾਂਚ ਕਮੇਟੀ ਵੀ ਬਣਾ ਰਹੇ ਹਾਂ ਤਾਂ ਕਿ ਹੜ੍ਹਾਂ ਤੋਂ ਬਾਅਦ ਵੀ ਜਿਹੜੀ ਸਥਿਤੀ ਆ ਉਹਦੇ ਨਾਲ ਵੀ ਥੋੜਾ ਬੋਤਾ ਚੰਗੇ ਢੰਗ ਨਾਲ ਨਿਪਟਿਆ ਜਾਵੇ ਸੋ ਬਹੁਤ ਸਾਡੇ ਸਾਡੇ ਸਾਬਕਾ ਅਧਿਕਾਰੀ ਆਲੀ ਸਾਹਿਬ ਆ ਪ੍ਰਤਾਪ ਸਿੰਘ ਸਾਡਾ ਮੌਜੂਦਾ ਸਕੱਤਰ ਆ ਤੇ ਸਾਰਾ ਇਹ ਸਾਡਾ ਸਟਾਫ ਪੱਬਾਂ ਪਾਣੇ ਆ ਤੇ ਮੈਂ ਇਹਨਾਂ ਨੂੰ ਇਹ ਬੇਨਤੀ ਵੀ ਕੀਤੀ ਆ ਰਿਸਕ ਵੀ ਨਹੀਂ ਲੈਣਾ ਪਰ ਉਹ ਇਲਾਕੇ ਵੀ ਮਾਰਕ ਕਰੋ ਜਿੱਥੇ ਹਾਲੇ ਤੱਕ ਕੋ ਪਹੁੰਚਾ ਨਹੀਂ ਕਈ ਅਸੀਂ ਕੱਲ ਇਦਾਂ ਦੇ ਵੀ ਲੋਕੇਟ ਕੀਤੇ ਆ ਤੇ ਮੈਂ ਆਪ ਵੀ ਗਿਆ ਤੇ ਗੱਡੀਆਂ ਵਿੱਚ ਨਹੀਂ ਟਰੈਕਟਰਾਂ 'ਚ ਜਾਣਾ ਪਿਆ ਤੇ ਟਰੈਕਟਰਾਂ ਤੇ ਜਾ ਜਾ ਕੇ ਉੱਥੇ ਉਹਨਾਂ ਨੂੰ ਜੋ ਕਿਉਂਕਿ ਸਭ ਤੋਂ ਵੱਡੀ ਜਿਹੜੀ ਹੁੰਦੀ ਲੋਡ ਉਹ ਹੁੰਦੀ ਪਾਣੀ ਤੇ ਦੁੱਧ ਦੀ ਸੋ ਇਹ ਸ਼ੋਮਣੀ ਕਮੇਟੀ ਆਪਣਾ ਜਿਹੜਾ ਯਤਨਸ਼ੀਲ ਹੈ ਤੇ ਯਤਨਸ਼ੀਲ ਰਹੋਗੇ ਪੰਜਾਬ ਵਾਸੀਆਂ ਦਾ ਵੀ ਧੰਨਵਾਦ ਜਿਹੜੇ ਵੀ ਮਾਈ ਭਾਈ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ ਉਹਨਾਂ ਸਾਰਿਆਂ ਦਾ ਧੰਨਵਾਦ ਅਸੀਂ ਇੱਕ ਇਹ ਫਲਾਨ ਆਪਣੇ ਫਲਾਡ ਰਲੀਫ ਫੰਡ ਵੀ ਉਹਦਾ ਅਸੀਂ ਨੰਬਰ ਵੀ ਇੱਕ ਜਾਰੀ ਕੀਤਾ ਤੇ ਉਹਦੇ ਤੇ ਵੀ ਜੇ ਕਿਸੇ ਨੇ ਕੋਈ ਆਪਣਾ ਮਾਈ ਭਾਈ ਨੇ ਨਿਜ ਕਰਕੇ ਸੇਵਾ ਪਾਉਣੀ ਆ ਉਹ ਉਹਦੇ ਵਿੱਚ ਵੀ ਪਾ ਸਕਦਾ ਸੋ ਸਾਰਿਆਂ ਦਾ ਹੀ ਆ ਜਿੰਨੇ ਵੀ ਆਪਾਂ ਮੁਲਾਜ਼ਮ ਆ ਜਿਹੜੇ ਕਈਆਂ ਦਿਨਾਂ ਤੋਂ ਆਪਣਾ ਹੀ ਇਸ ਸੇਵਾ ਦੇ ਵਿੱਚ ਯੋਗਦਾਨ ਪਾ ਰਹੇ ਆ ਇਸ ਸਮੁੱਚੇ ਮੈਂਬਰ ਸਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ